ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜੇ ਹਜੇ ਤੱਕ ਆਪਣਾ ਚੈਨਲ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਓ ਤਾਂ ਜੋ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਜੂਗੀ। ਤੇ ਜੇ ਇਸੇ ਤਰ੍ਹਾਂ ਦੀ ਤੁਸੀਂ ਵੀ ਐਡ ਲਗਾਉਣਾ ਚਾਹੁੰਦੇ ਹੋ ਆਪਣੇ ਚੈਨਲ ਤੇ, ਬਿਲਕੁਲ ਫ੍ਰੀ ਦੇ ਵਿੱਚ ਐਡ ਹੈ ਜੀ। ਤੇ ਇੱਕ ਸੰਦ ਦੀਆਂ ਚਾਰ ਪੰਜ ਫੋਟੋਆਂ ਜਾਂ ਵੀਡੀਓ ਬਣਾ ਕੇ ਆਪਾਂ ਨੂੰ ਦਿੱਤੇ ਹੋਏ WhatsApp number ਤੇ ਕਰ ਸਕਦੇ ਹੋ, ਤੁਹਾਡੀ ਐਡ ਬਿਲਕੁਲ ਫ੍ਰੀ ਲਗਾ ਦਿੱਤੀ ਹੈ। WhatsApp number screen ਤੇ ਆਪਣਾ ਚੱਲ ਰਿਹਾ ਜੀ। ਤੇ ਅੱਗੇ ਗੱਲ ਕਰੀਏ ਟਰਾਲੀ ਦੀ। ਟਰਾਲੀ ਹੈਗੀ ਗਿਆਰਾਂ ਛੇ ਦੀ jack ਵਾਲੀ, jack wali trali sale ਵਾਸਤੇ ਆ ਜੀ। ਨਵੀਂ ਟਰਾਲੀ ਬਣੀ ਹੋਈ ਆ, ਬਹੁਤ ਹੈਵੀ ਟਰਾਲੀ ਬਣੀ ਹੈ ਜੀ। ਤੇ ਬਾਕੀ ਦਾਣਿਆਂ ਵਾਲਾ ਬੈੱਡ ਲੱਗਿਆ ਹੋਇਆ ਤੇ ਢਾਈ ਫੁੱਟ ਦਾ ਬੈੱਡ ਹੈ ਜੀ। ਤੇ ਬਾਕੀ ਗੱਲ ਕਰੀਏ ਜੀ, ਟਰਾਲੀ ਦੇ ਤਿੰਨ ਸੂਤ ਫੱਟੀ ਲੱਗੀ ਹੋਈ ਹੈ ਜੀ। ਬਹੁਤ ਹੈਵੀ ਟਰਾਲੀ ਬਣੀ ਹੋਈ ਆ, ਤਿੰਨ ਸੂਤ ਫੱਟੀ ਲੱਗੀ ਹੋਈ ਆ। ਤੇ I S I ਮਾਰਕਾ ਲੋਹਾ ਸਾਰਾ ਲੱਗਿਆ ਹੋਇਆ, ਕੰਪਨੀ ਦਾ ਹੀ ਲੋਹਾ ਲੱਗਿਆ। ਤੇ ਜੇ ਗੱਲ ਕਰੀਏ ਚਾਦਰ ਦੀ, ਚਾਦਰ ਲੱਗੀ ਹੋਈ ਸਾਈਡ ਤੇ ਬਾਰਾਂ ਗੇਜ ਜੀ, ਟਾਟਾ ਦੀ ਚਾਦਰ ਲੱਗੀ ਹੋਈ ਆ। ਟਾਟਾ ਦੀਆਂ ਉੱਤੇ ਮੋਹਰਾਂ ਸੀਗੀਆਂ, ਬਾਰਾਂ ਗੇਜ ਦੀ ਚਾਦਰ ਸੀਗੀ ਸਾਈਡਾਂ ਵਾਲੀ ਜੀ। ਤੇ ਬਾਕੀ ਬੈੱਡ ਉੱਤੇ ਲੱਗਿਆ ਜੀ ਢਾਈ ਫੁੱਟ ਸਟੀਲੀ ਜਾਲੀ ਵਾਲਾ ਬੈੱਡ ਆ ਜੀ। ਇਹ ਵੀ ਜਾਲੀ ਬਹੁਤ ਹੈਵੀ ਲੱਗੀ, ਚੰਗੀ ਜਾਲੀ ਲੱਗੀ ਆ, ਬੈੱਡ ਵੀ ਪੂਰਾ ਹੈਵੀ ਬਣਿਆ ਹੋਇਆ ਜੀ। ਤੇ ਬਾਕੀ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰ ਹਜ਼ਾਰ ਵੀਹ ਦੇ ਆ ਜੀ, ਬੇਦਾਗ ਟਾਇਰ ਆ, ਚੰਗੇ ਟਾਇਰ ਆ। ਟਾਇਰਾਂ ਤੇ ਕੈਮਰਾ ਤੁਹਾਨੂੰ ਮਾਰ ਦਿੰਨੇ ਆ, ਵੇਖ ਲਓ ਜੀ, ਟਾਇਰਾਂ ਦੀ ਗੁੱਡੀ ਪੂਰੀ ਪਈ ਆ, ਚੰਗੇ ਟਾਇਰ ਪਏ ਜੀ, ਬੇਦਾਗ ਟਾਇਰ ਨੇ। ਤੇ ਕੜੇ ਵਾਲੇ ਰਿਮ ਨੇ ਜੀ, ਕੜੇ ਵਾਲੇ ਰਿਮ ਵੀ ਪੂਰੇ ਭਾਰੀ ਆ, ਡਬਲ ਕੜੇ ਵਾਲੇ ਰਿਮ ਲੱਗੇ ਹੋਏ, ਵਧੀਆ ਟਾਟਾ ਦੀਆਂ ਹੱਬਾਂ, ਚੰਗੀ ਟਰਾਲੀ ਜੀ ਸਾਰੇ ਪਾਸੇ ਤੋਂ। ਤੇ ਹੁਣ ਤੁਹਾਨੂੰ ਵਿਖਾ ਦਿੰਨੇ ਫਰਸ਼ ਜੀ। ਫਰਸ਼ ਦੀ ਚਾਦਰ ਹੈਗੀ ਅੱਠ ਗੇਜ ਦੀ, ਮੋਟਾ ਪੂਰਾ ਫਰਸ਼ ਲੱਗਿਆ ਜੀ, ਦੇਖ ਲਓ ਟਾਟਾ ਦਾ ਹੀ ਫਰਸ਼ ਲੱਗਿਆ ਹੋਇਆ, ਟਾਟਾ ਦੀਆਂ ਮੋਹਰਾਂ ਸੀ ਉੱਤੇ। ਬਾਕੀ ਤੁਹਾਨੂੰ ਫਰਸ਼ ਨੇੜਿਓਂ ਵਿਖਾ ਦਿੰਨੇ ਆ ਵੀਡੀਓ ਦੇ ਵਿੱਚ, ਵੇਖ ਸਕਦੇ ਹੋ ਜੀ ਫਰਸ਼, ਫਰਸ਼ ਪੂਰਾ ਮੋਟਾ ਲੱਗਿਆ ਹੋਇਆ ਜੀ, ਹੈਵੀ ਫਰਸ਼ ਲੱਗਿਆ ਹੋਇਆ। ਤੇ ਬਾਕੀ ਕਰਕੇ ਡਾਲਾ, ਡਾਲਾ ਇਹਦਾ ਖੁੱਲਦਾ ਜੀ ਸਾਈਡ ਤੇ, ਸਾਈਡ ਤੇ ਡਾਲਾ ਖੁੱਲਦਾ ਇੱਕ ਪਾਸੇ ਨੂੰ ਸਾਰਾ ਡਾਲਾ, ਸਾਈਡ ਤੇ ਡਾਲਾ ਖੁੱਲਦਾ, ਲੋਕ ਲੱਗਿਆ ਹੋਇਆ ਜੀ। ਤੇ ਬਾਕੀ ਰੰਗ ਪੇਂਟ ਵੀ ਬਹੁਤ ਚੰਗਾ, ਟਰਾਲੀ ਦਾ ਰੰਗ ਪੇਂਟ ਚੰਗਾ ਹੋਇਆ ਜੀ। ਤੇ ਟੂ ਕੇ ਦਾ ਰੰਗ ਹੋਇਆ ਜੀ। ਬਾਕੀ ਵਿੱਚੋਂ ਵੀ ਵੇਖ ਲਓ ਫੋਟੋ ਫਰਸ਼ ਦੀ ਸਾਰੀ, ਤੇ ਵਿੱਚੋਂ ਵੀ ਸਾਫ਼ ਆ, ਮਾੜਾ ਮੋਟਾ ਰੰਗ ਪਟੀਚਾ ਹਜੇ ਫਰਸ਼ ਚੋਂ, ਬਾਕੀ ਰੰਗ ਸਾਰਾ ਨਵਾਂ ਹੀ ਪਿਆ। ਤੇ ਰੰਗ ਵੀ ਇਹਦੀ ਗੱਲ ਕਰੀਏ, ਰੰਗ ਹੋਇਆ ਜੀ ਟੂ ਕੇ ਦਾ, ਟੂ ਕੇ ਦਾ ਐਸ ਡੀ ਦਾ ਰੰਗ ਹੋਇਆ, ਚੰਗਾ ਰੰਗ ਹੋਇਆ ਜੀ ਸਾਰਾ। ਟਰਾਲੀ ਨੂੰ ਚਾਰ ਪੰਜ ਸਾਲ ਰੰਗ ਕਿਤੇ ਨਹੀਂ ਜਾਂਦਾ ਟਰਾਲੀ ਦਾ, ਭਾਵੇਂ ਬਾਕੀ ਸੰਭਾਲ ਤੇ ਜੀ ਅੰਦਰ ਖੜੀ ਰਹੇ ਟਰਾਲੀ ਛੇਤੀ ਖਰਾਬ ਹੁੰਦੀ ਨਹੀਂ, ਭਾਵੇਂ ਦਸ ਪੰਦਰਾਂ ਸਾਲ ਰੰਗ ਕੱਢ ਸਕਦਾ ਜੀ, ਰੰਗ ਇੰਨਾ ਚੰਗਾ। ਤੇ ਬਾਕੀ ਹਿੱਸੇ ਦੀ ਗੱਲ ਕਰੀਏ ਜੀ, ਹਿੱਸਾ ਲੱਗਿਆ ਸਾਢੇ ਤਿੰਨ ਇੰਚੀ, ਹਿੱਸੇ ਦੇ ਤੁਹਾਨੂੰ ਨਿਗਾਹ ਮਰਾ ਦਿੰਦੇ ਜੀ, ਹਿੱਸਾ ਦੇਖ ਲਓ ਜੀ। ਬਾਕੀ ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਦੋਨੋਂ ਟਾਇਰ ਵੀ। ਤੇ ਗਾਡਰ ਇਹਦੇ ਲੱਗੇ ਹੋਏ ਆ ਜੀ ਸੈਲਡ ਦੇ, ਅੱਠ ਚਾਰ ਦੇ ਗਾਡਰ ਆ ਜੀ, ਅੱਠ ਚਾਰ ਦੇ ਗਾਡਰ ਲੱਗੇ ਹੋਏ ਆ। ਗਾਡਰ ਵੇਖ ਲਓ, ਪੂਰੇ ਹੈਵੀ ਗਾਡਰ, ਹੈਵੀ ਚਾਸੀ 'ਚ ਬਣੇ ਗਾਡਰ ਲੱਗੇ ਹੋਏ ਆ ਜੀ, ਅੱਠ ਚਾਰ ਦੇ ਸੇਲਡ ਦੇ ਗਾਡਰ ਆ ਜੀ। ਤੇ jack ਇਹਦੇ ਲੱਗਿਆ ਹੋਇਆ ਜੀ ਟੂ ਸਟਾਕ, ਪੰਦਰਾਂ ਟਨ ਵਾਲਾ jack ਲੱਗਿਆ, jack ਵੇਖ ਲਓ, ਧੀਮਾਨ ਦਾ jack ਲੱਗਿਆ ਹੋਇਆ ਜੀ ਤੇ ਬਿਲਕੁਲ ਵਧੀਆ ਜੀ, ਹਾਈ ਸਪੀਡ jack ਆ ਜੀ, ਛੇਤੀ ਚੱਕਣ ਵਾਲਾ jack. ਤੇ ਬਾਕੀ ਚੈਨਰ ਵੀ ਇਹਦੇ ਟਰਾਲੀ 'ਚ ਆਮ ਟਰਾਲੀਆਂ ਨਾਲੋਂ ਦੋ ਚੈਨਰ ਵੱਧ ਪਏ ਹੋਏ ਆ। ਜਿਵੇਂ ਆਮ ਟਰਾਲੀਆਂ ਦੇ ਵਿੱਚ ਚੈਨਰ ਤੇਰਾਂ ਹੁੰਦੇ ਆ, ਇਹਦੇ 'ਚ ਪੰਦਰਾਂ ਚੈਨਰ ਆ ਜੀ, ਅੱਗੇ ਵੱਧ ਇੱਕ ਚੈਨਰ ਪਿਆ ਹੋਇਆ ਤੇ ਇੱਕ ਵਿਚਾਲੇ ਵੱਧ ਚੈਨਰ ਆ ਇਹਦੇ। ਤੇ ਬਾਕੀ ਫਰਸ਼ ਲਿਫਦੀ ਨਹੀਂ ਇਹਦੇ ਨਾਲ, ਚੈਨਰ ਬਹੁਤ ਨੇੜੇ ਨੇੜੇ ਨੌ ਨੌ ਇੰਚ ਤੇ ਚੈਨਰ ਆ, ਆਮ ਫੁੱਟ ਫੁੱਟ ਤੇ ਹੁੰਦੇ ਆ ਜਾਂ ਗਿਆਰਾਂ ਗਿਆਰਾਂ ਇੰਚ ਤੇ ਹੁੰਦੇ। ਤੇ ਬਾਕੀ ਇਹ ਟਰਾਲੀ ਖਰੀਦਣੀ ਹੈ, ਮੁਕਤਸਰ ਏਰੀਏ ਦੇ ਵਿੱਚ ਖੜ੍ਹੀ ਆ, ਪਿੰਡ ਮਕੰਦ ਸਿੰਘ ਵਾਲਾ ਜੀ। ਤੇ ਤੁਹਾਨੂੰ ਚਾਰ ਚਫੇਰੋਂ ਟਰਾਲੀ ਵਿਖਾ ਦਿੰਦੇ ਨਾਲ ਦੀ ਨਾਲ। ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਸੱਤ ਸੌ ਅਠਾਸੀ ਛਿਆਸੀ ਪੰਜ ਸੌ ਅਠੱਤੀ ਜੀ, ਚੁਰਾਨਵੇਂ ਸੱਤ ਸੌ ਅਠਾਸੀ ਛਿਆਸੀ ਪੰਜ ਸੌ ਅਠੱਤੀ 'ਤੇ ਸੰਪਰਕ ਕਰ ਸਕਦੇ ਹੋ। ਬਾਕੀ ਸਕਰੀਨ 'ਤੇ ਚੱਲ ਰਿਹਾ ਜੀ। ਬਾਕੀ ਵੇਖ ਲਓ, ਆਹ ਟਾਇਰ ਦੀ ਵੀ ਨਿਗਾਹ ਤੁਹਾਨੂੰ ਮਰਾ ਦਿੰਦੇ, ਦੂਜਾ ਟਾਇਰ ਆ, ਇਹ ਵੀ ਟਾਇਰ ਨੇੜੇ ਹੋ ਕੇ ਵੇਖ ਲਓ, ਇਹ ਵੀ ਟਾਇਰ ਦੀ ਗੁੱਡੀ ਚੰਗੀ ਪਈ ਹੈ ਜੀ, ਬੇਦਾਗ ਟਾਇਰ ਹੈ ਇਹ ਵੀ। ਬਾਕੀ ਵਜਨ ਚੱਕਣ ਵਾਲੇ ਟਾਇਰ ਆ ਜੀ। ਤੇ ਬਾਕੀ ਰੇਟ ਦੀ ਗੱਲ ਕਰੀਏ, ਰੇਟ ਹੈਗਾ ਜੀ ਇੱਕ ਲੱਖ ਤੇ ਬੱਤੀ ਹਜ਼ਾਰ ਰੁਪਈਆ। ਬਾਕੀ ਜਿਹੜੀ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਤਿੰਨ ਤੋਂ ਚਾਰ ਹਜ਼ਾਰ ਰੁਪਈਏ ਮਾਨਤਾਨ ਕੀਤਾ ਜਾਊਗਾ ਮੌਕੇ 'ਤੇ। ਇੱਕ ਲੱਖ ਬੱਤੀ ਹਜ਼ਾਰ ਰੁਪਈਆ ਰੇਟ ਆ ਜੀ। ਤੇ ਮੌਕੇ 'ਤੇ ਤੁਹਾਨੂੰ ਮਿਲ ਜੂਗੀ ਇੱਕ ਅਠਾਈ ਦੀ। ਚਾਰ ਹਜ਼ਾਰ ਰੁਪਈਆ ਆਪਣੇ ਚੈਨਲ ਥਰੂ ਜਿਹੜਾ ਵੀ ਆਊਗਾ ਬੰਦਾ ਉਹਦਾ ਮਾਨਤਾਨ ਕੀਤਾ ਜਾਊਗਾ ਜੀ। ਤੇ ਬਾਕੀ ਸਾਈਡ 'ਤੇ ਖੁੱਲ੍ਹਦੀ ਹੈ ਜੀ। ਤੇ ਬਾਕੀ ਗਾਡਰ ਵੇਖ ਲਓ ਜੀ, ਛੇ ਤਿੰਨ ਦੇ ਵਿਚਲੇ ਗਾਡਰ ਆ ਤੇ ਅੱਠ ਚਾਰ ਦੇ ਮਗਰਲੇ ਗਾਡਰ ਜੀ। ਹੁੱਕ ਹੱਕ ਵੀ ਚੰਗੀ ਹੈਵੀ ਬਣੀ ਹੋਈ ਹੈ ਟਰਾਲੀ ਦੀ। ਤੇ ਵੇਖ ਲਓ, ਹਿੱਸਾ ਸਾਢੇ ਤਿੰਨ ਇੰਚੀ ਲੱਗਿਆ ਹੋਇਆ, ਹਿੱਸਾ ਵੀ ਦੇਖ ਸਕਦੇ ਹੋ ਤੁਸੀਂ। ਬਾਕੀ ਇਸ ਤਰ੍ਹਾਂ ਦੀ ਵੀਡੀਓ ਹੋਰ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਬਾਕੀ ਵੀਡੀਓ ਤੁਹਾਨੂੰ ਚੰਗੀ ਤਰ੍ਹਾਂ ਸਾਰੇ ਚਾਰ ਚਫੇਰਿਓਂ ਵਿਖਾਈ ਆ। ਵੀਡੀਓ ਵਿਖਾਉਣ ਦਾ ਮਤਲਬ ਇਹ ਆ ਕਿ ਚਾਦਰ ਦਾ ਵੀ ਪਤਾ ਲੱਗ ਜੇ, ਬਾਕੀ ਜਿਹੜੀ ਜਾਣਕਾਰੀ ਦਿੱਤੀ ਆ ਇਹ ਤੋਂ ਜਾਣਕਾਰੀ ਸਹੀ ਹੋਊਗੀ। ਤੇ ਬਾਕੀ ਟਰਾਲੀ ਵੇਖ ਲਓ ਸਾਰ ਚਾਰ ਚਫੇਰਿਓਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹੜੇ ਵੀਰਾਂ ਨੇ ਟਰਾਲੀ ਲੈਣੀ ਉਹਨਾਂ ਤੱਕ ਵੀਡੀਓ ਪਹੁੰਚ ਜਾਣੀ ਚਾਹੀਦੀ ਆ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।